ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਕਢਾਣੀ ਕਲਾਂ ਪਿੰਡ ਦੇ ਵਿੱਚ ਆਇਆ ਹੋਇਆ, ਜਿਹੜਾ ਨੇੜੇ ਰਾੜਾ ਸਾਹਿਬ, ਤੇ ਤੁਹਾਨੂੰ ਜਿਹੜੇ ਮੈਂ ਦਰਸ਼ਨ ਕਰਾ ਰਿਹਾ ਗੁਰਦੁਆਰਾ ਜਿਹੜੇ ਕਢਾਣੀ ਦੇ ਵਿੱਚ ਨੇ, ਚਾਰ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਤੇ ਉਹਨਾਂ ਵਿੱਚ ਦਮਦਮਾ ਸਾਹਿਬ ਵੀ ਹੈਗਾ। ਤੇ ਆਓ ਆਪਾਂ ਦਮਦਮਾ ਸਾਹਿਬ ਦੇ ਜਿਹੜੇ ਆ ਦਰਸ਼ਨ ਉਹ ਕਰਦੇ ਆ। ਮੈਂ ਕਢਾਣੀ ਦੇ ਵਿੱਚ ਹੀ ਆਇਆ ਹੋਇਆ ਜੀ, ਆਓ ਆਪਾਂ ਦਰਸ਼ਨ ਕਰੀਏ। ਇਹ ਹੈ ਭਾਈ ਬਚਿੱਤਰ ਸਿੰਘ ਚੌਕ, ਪੱਤੀ ਹਿੱਦੋ, ਕਢਾਣੀ ਕਲਾਂ, ਗੁਰਦੁਆਰਾ ਰਾੜਾ ਸਾਹਿਬ ਪਰਾਂ ਨੂੰ ਰਾਹ ਜਾਂਦਾ ਜੀ। ਆਪਾਂ ਜਾਣਾ ਹੈ ਗੁਰਦੁਆਰਾ ਦਮਦਮਾ ਸਾਹਿਬ, ਇੱਥੋਂ ਸੱਜੇ ਮੁੜਾਂਗੇ। ਇਹ ਕਢਾਣੀ ਦੇ ਭਾਈ ਬਚਿੱਤਰ ਸਿੰਘ ਜੀ ਚੌਂਕ ਆ ਜੀ, ਇਹ ਦੇਖ ਸਕਦੇ ਆ। ਭਾਈ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ ਸੀ ਹਾਥੀ ਦੇ ਨਾਲ ਜੀ। ਉਹ ਧੰਨ ਧੰਨ ਆ ਜੀ ਬਾਬਾ ਜੀ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਕੋਲੇ ਪਹੁੰਚ ਗਏ ਹਾਂ ਜੀ, ਦਮਦਮਾ ਸਾਹਿਬ ਜੀ ਦੇ। ਆਓ ਆਪਾਂ ਅੰਦਰ ਦਰਸ਼ਨ ਕਰਾਂਗੇ। ਤੇ ਪਹਿਲਾਂ ਆਪਾਂ ਇੱਥੇ ਗੱਡੀ ਜਿਹੜੀ ਆ ਪਾਰਕ ਕਰ ਦਿੰਦੇ ਆ। ਇਹ ਹੈ ਗੁਰਦੁਆਰਾ ਦਮਦਮਾ ਸਾਹਿਬ, ਅੰਦਰ ਚੱਲਾਂਗੇ ਤੇ ਬਾਬਾ ਜੀ ਦੇ ਘੋੜੇ ਤੇ ਬਾਬਾ ਜੀ ਦੇ ਪਹਿਰੇਦਾਰ, ਸੇਵਾਦਾਰ, ਤੇ ਅੰਦਰ ਚੱਲਦੇ ਆ ਜੀ। ਇਹ ਹੈ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਪਹੁੰਚ ਗਏ ਆ ਤੇ ਦਰਸ਼ਨ ਕਰਾਂਗੇ ਅੰਦਰ ਚੱਲ ਕੇ। ਤੇ ਬਾਬਾ ਜੀ ਦੇ ਸੇਵਾਦਾਰ ਬਾਹਰ ਖੜੇ ਨੇ ਤੇ ਇੱਧਰ ਵੀ ਬਾਬਾ ਜੀ ਦੇ ਸੇਵਾਦਾਰ ਘੋੜਾ ਲੈ ਕੇ ਖੜੇ ਨੇ ਬਾਬਾ ਜੀ ਦਾ। ਇਹ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਦੇਖਦੇ ਹਾਂ, ਅੰਦਰ ਚੱਲਦੇ ਹਾਂ ਜੀ। ਇਹ ਹੈ ਮੇਨ ਦਵਾਰ, ਇਹ ਅੱਗੇ ਛੋਟਾ ਗੇਟ ਲਾਇਆ ਤਾਂ ਜੋ ਡੰਗਰ ਪਸ਼ੂ ਅੰਦਰ ਵੜਨ। ਬਹੁਤ ਵਧੀਆ ਗੱਲ ਹੈ ਜੀ। ਆਓ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਇਸ ਇਤਿਹਾਸਕ ਅਸਥਾਨ ਦੇ ਜਿਹੜੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸਕ ਸਥਾਨ ਆ, ਉੱਥੇ ਦੇ ਪਹਿਲਾਂ ਆਪਾਂ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਦਵਾਂਗੇ ਜੀ। ਇਹ ਹੈ ਇੱਥੋਂ ਦਾ ਇਤਿਹਾਸ ਸੰਗਤ ਜੀ, ਆਪ ਪੜ੍ਹ ਲੈਣਾ ਔਰ ਪੜ੍ਹ ਕੇ ਕਮੈਂਟ ਕਰਨਾ ਵੀ ਇੱਥੋਂ ਕੀ ਸਿੱਖਿਆ ਤੁਸੀਂ। ਇਹ ਹੈ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਛੇਵੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਦੇ ਨੂੰ ਚਰਨ ਛੋਹ ਪ੍ਰਾਪਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੱਚੀ ਫੱਗਣ ਅਠਾਰਾਂ ਸੌ, ਮਾਫ ਕਰਨਾ, ਸੋਲਾਂ ਸੌ ਅਠਾਸੀ ਬਿਕਰਮੀ ਸੋਲਾਂ ਸੌ ਇਕੱਤੀ ਈਸਵੀ ਨੂੰ ਨਗਰ ਕਢਾਣੀ ਕਲਾਂ ਵਿੱਚ ਆਣ ਆਣ ਪਧਾਰੇ ਤੇ ਨਗਰ ਦੇ ਇੱਕ ਪਾਸੇ ਕੁਝ ਉੱਚੀ ਨੀਵੀਂ ਥਾਂ ਦੇ ਇੱਕ ਦਰਖਤ ਹੇਠਾਂ ਕਮਰ ਕੱਸੇ ਨੂੰ ਖੋਲ੍ਹਿਆ ਅਤੇ ਵਿਸ਼ਰਾਮ ਕੀਤਾ। ਇਸ ਸਥਾਨ ਤੇ ਰਹਿਣ ਵਾਲਾ ਇੱਕ ਸਾਧੂ ਤਪਸਵੀ, ਜਿਸ ਨੇ ਸਤਿਗੁਰੂ ਜੀ ਨੂੰ ਜਲ ਅਰਪਣ ਕੀਤਾ। ਸਤਿਗੁਰੂ ਜੀ ਸਾਧੂ ਦੇ ਨਾਲ ਪਰਮਾਰਥਕ ਬਚਨ ਬਿਲਾਸ ਕਰਦੇ ਰਹੇ ਅਤੇ ਸਤਿਗੁਰੂ ਜੀ ਨੇ ਆਪਣੀ ਖੁਸ਼ੀ ਦੇ ਕਰਕੇ ਉਸ ਸਾਧੂ ਨੂੰ ਚੁਰਾਸੀ ਦੇ ਗੇੜ ਚੋਂ ਮੁਕਤ ਕਰਕੇ ਵਰਦਾਨ ਦਿੱਤਾ। ਹਰ ਆਉਣ ਵਾਲਾ ਸ਼ਰਧਾਲੂ ਪਹਿਲਾਂ ਤੇਰੇ ਦਰ ਤੇ ਝੁਕੇਗਾ, ਫਿਰ ਮੇਰੇ ਦਰਬਾਰ ਤੇ।
ਵਿੱਚ ਆਵੇਗਾ। ਜੋ ਜੋ ਪ੍ਰਾਣੀ ਤੇਰੇ ਦਰ ਤੇ ਝੁਕੇਗਾ, ਉਸ ਉੱਤੇ ਸਾਡੀ ਅਪਾਰ ਬਖਸ਼ਿਸ਼ ਤੇ ਹਰ ਮਨੋਕਾਮਨਾਵਾਂ ਪੂਰੀਆਂ ਹੋਵੇਗੀ। ਬਾਬੇ ਸੁਰਤੀਏ ਦੇ ਨਾਲ ਜਦੋਂ ਇਸ ਨਗਰ ਦੀ ਸੰਗਤ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਤੇ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਤਾਰਨ ਦੀ ਬੇਨਤੀ ਕੀਤੀ। ਇਹ ਸੀ ਇੱਥੋਂ ਦਾ ਇਤਿਹਾਸ, ਤੁਸੀਂ ਦੇਖਿਆ, ਸੁਣਿਆ ਤੇ ਇਹਦੇ ਨਾਲ ਆਪਾਂ ਅੱਗੇ ਗੁਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਚੱਲਦੇ ਹਾਂ ਅੰਦਰ ਆਪਾਂ। ਇਹ ਹੈ ਦਸ ਗੁਰੂ ਸਾਹਿਬਾਨਾਂ ਦੀਆਂ, ਚਾਰ ਸਾਹਿਬਜ਼ਾਦਿਆਂ, ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਪਾਸੋਂ ਗੁਰੂ ਸਿੱਖਾਂ ਦੀ ਬਾਣੀ ਦਰਜ ਹੈ, ਉਹ ਸਾਰੀਆਂ ਇੱਥੇ ਜਿਹੜੀਆਂ ਸਰੂਪ ਲੱਗੇ ਹੋਏ ਨੇ, ਦੇਖ ਸਕਦੇ ਹੋ। ਅਕਾਲ ਤਖਤ ਸਾਹਿਬ, ਸਿੱਖ ਇਤਿਹਾਸ ਦੇ ਕੁਝ ਪ੍ਰਮੁੱਖ ਸ਼ਹੀਦ, ਇਹ ਤੁਸੀਂ ਦੇਖ ਸਕਦੇ ਹੋ, ਸਾਰੇ ਇੱਥੇ ਉਹਨਾਂ ਦੀਆਂ ਫੋਟੋਆਂ ਬਿਰਾਜਮਾਨ ਨੇ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ। ਇਹ ਨੇ ਇਸ ਸਥਾਨ ਦੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸਥਾਨ ਦੇ ਦੋ ਨਿਸ਼ਾਨ ਸਾਹਿਬ, ਮੀਰੀ ਔਰ ਪੀਰੀ ਦੇ। ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਜੀ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਾਂਗੇ। ਚਰਨ ਗੰਗਾ ਜੀ ਚਰਨ ਆਪਾਂ ਧੋ ਕੇ ਅੰਦਰ ਹੁਣ ਆਪਾਂ ਚੱਲਦੇ ਹਾਂ ਜੀ। ਇਹ ਹੈ ਇੱਧਰ ਦਰਬਾਰ ਸਾਹਿਬ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਦੇ ਚਰਨਾਂ ਦੀ ਬੇਨਤੀ ਹੈ ਕਿ ਸ਼ਹੀਦ ਬਾਬਾ ਜੀ ਦੀ ਹਜ਼ੂਰੀ ਵਿੱਚ ਜੋਤ ਜਗਾਉਂਦੇ ਸਮੇਂ ਜੋਤ ਨੂੰ ਬਾਬਾ ਜੀ ਦੇ ਬਸਤਰ ਤੋਂ ਦੂਰ ਹੀ ਤੇ ਹੀ ਲਗਾਓ ਜੀ। ਆਓ ਆਪਾਂ ਇੱਧਰ ਸ਼ਹੀਦ ਸਿੰਘਾਂ ਦੀ ਜਗ੍ਹਾ ਹੈਗੀ ਆ, ਉੱਧਰ ਵੀ ਦਰਸ਼ਨ ਕਰਾਂਗੇ। ਇਸ ਤਰ੍ਹਾਂ ਇੱਥੇ ਬਣਿਆ ਹੋਇਆ ਜੀ ਜਗ੍ਹਾ।
ਜੀ ਦੀ ਸੇਵਾ ਕੀਤੀ ਸੀ।
ਇਹ ਜਿਹੜਾ ਉੱਪਰ ਲਿਖਿਆ ਹੋਇਆ ਇਹਦੇ ਵਿੱਚ। ਅੱਛਾ ਅੱਛਾ ਅੱਛਾ, ਉਹ ਨੇ ਬਾਬਾ ਜੀ।
ਪਹਿਲਾਂ ਆਏ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਇਹਨਾਂ ਨੇ ਸੇਵਾ ਕੀਤੀ ਸੀ ਉਹ ਵਾਲੇ।
ਅੱਛਾ ਜੀ, ਠੀਕ ਠੀਕ, ਧੰਨਵਾਦ ਹੈ ਜੀ ਤੁਹਾਡਾ। ਇਹ ਨੇ ਇੱਥੇ, ਇਹ ਉਹ ਫੋਟੋ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ, ਉਹਨਾਂ ਨੇ ਉਹਨਾਂ ਦੀ ਗੁਰੂ ਸਾਹਿਬ ਦੀ ਜਿਹੜੀ ਸੇਵਾ ਕੀਤੀ, ਉਹ ਉਹਨਾਂ ਦਾ ਸਥਾਨ ਬਣਿਆ ਹੋਇਆ ਤੇ ਆਪਾਂ ਦਰਸ਼ਨ ਕੀਤੇ। ਦਰਸ਼ਨ ਦੁਬਾਰਾ ਤੋਂ ਆਪਾਂ ਕਰਦੇ ਹਾਂ ਜੀ। ਤੇ ਤੁਹਾਨੂੰ ਦੱਸਿਆ ਵੀ ਵੀ ਜਿਹੜੇ ਜਿਨ੍ਹਾਂ ਮਹਾਂਪੁਰਸ਼ਾਂ ਨੇ ਗੁਰੂ ਸਾਹਿਬ ਜਿਹਨਾਂ ਨੂੰ ਮਿਲੇ ਸੀ, ਗੁਰੂ ਸਾਹਿਬ ਜੀ ਦੀ ਸੇਵਾ ਕੀਤੀ ਸੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਇਹ ਉਹ ਬਾਬਾ ਜੀ ਨੇ ਉਹਨਾਂ ਦੇ ਇੱਥੇ ਸਥਾਨ ਜਿਹੜਾ ਬਣਿਆ ਹੋਇਆ ਹੈਗਾ। ਉਹ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਬਿਰਾਜਮਾਨ ਨੇ। ਆਓ ਆਪਾਂ ਚੱਲਦੇ ਹਾਂ, ਦਰਸ਼ਨ ਕਰਾਂਗੇ। ਬਹੁਤ ਸੋਹਣੇ ਗੁਰੂ ਘਰ ਅੰਦਰ ਜਿਹੜੇ ਬਣੇ ਹੋਏ ਨੇ। ਸਭ ਤੋਂ ਪਹਿਲਾਂ ਆਪਾਂ ਜੋਤ ਸਾਹਿਬ ਜੀ ਦੇ ਦਰਸ਼ਨ ਕਰਾਂਗੇ।
ਇਹਨੇ ਇਸ ਸਥਾਨ ਦੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿੱਥੇ ਆਏ ਸੀ, ਉਸ ਸਥਾਨ ਦੇ ਜੋਤ ਸਾਹਿਬ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਹੈ ਵੀ ਪੋਲੂਸ਼ਨ ਨਾ ਹੋਵੇ ਬਾਹਰ, ਇਹਦੀ ਚਿਮਨੀ ਲਾਈ ਹੋਈ ਆ, ਦੇਖੋ ਪਾਈਪ ਬਾਹਰ ਜਾ ਰਿਹਾ ਹੈਗਾ। ਬਹੁਤ ਅੱਛੇ ਤਰੀਕੇ ਨਾਲ ਜਿਹੜਾ ਇਹ ਅਰੇਂਜ ਕੀਤਾ ਹੋਇਆ ਤੇ ਬਹੁਤ ਸੋਹਣੇ ਜਿਹੜੇ ਆ ਥਮਲੇ ਵਗੈਰਾ ਬਣੇ ਹੋਏ ਨੇ। ਬਹੁਤ ਅੱਛੀ ਡੈਕੋਰੇਟ ਕਰਕੇ ਗੁਰਦੁਆਰਾ ਸਾਹਿਬ ਸਜਾਇਆ ਹੋਇਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ ਹੋ ਜੀ? ਅੱਛਾ, ਇਹ ਵੀ ਐਸਜੀਪੀਸੀ ਦੇ ਅਧੀਨ ਆ ਬਾਬਾ ਜੀ?
ਨਹੀਂ ਜੀ, ਨਗਰ ਦੀ ਸੇਵਾ ਕਰੋ।
ਅੱਛਾ, ਨਗਰ ਦੇ ਅੰਦਰ ਹੀ। ਅੱਛਾ ਅੱਛਾ, ਚਲੋ ਬਹੁਤ ਵਧੀਆ ਜੀ। ਬਹੁਤ ਸੋਹਣੇ ਗੁਰੂ ਘਰ ਬਣੇ ਹੋਏ ਨੇ। ਮੈਂ ਤੇ ਪਹਿਲੀ ਵਾਰ ਦਰਸ਼ਨ ਕਰਨ ਆਇਆ, ਮੈਂ ਚਲੋ ਸੰਗਤਾਂ ਨੂੰ ਕਰਾਇਆ ਜੀ। ਤੇ ਆਓ ਆਪਾਂ ਅੱਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਲਵਾਈਏ ਚਰਨਾਂ 'ਚ ਤੇ ਮੱਥਾ ਟੇਕਾਂਗੇ। ਜੋ ਵੀ ਮੇਰੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ, ਉਹਨਾਂ ਦੇ ਘਰੇ ਦਿਨ ਦੁੱਗਣੇ, ਕੰਮਾਂ ਕਾਰਾਂ 'ਚ ਰਾਤ ਚੌਗੁਣੇ ਹੋਏ। ਆਓ ਦਰਸ਼ਨ ਕਰਦੇ ਹਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ। ਇਹ ਹਨ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰੋ। ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਸੱਚਖੰਡ ਵਸੇ ਨਿਰੰਕਾਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੁੰਦਰ ਰੁਮਾਲਿਆਂ ਦੇ ਵਿੱਚ ਸੁਸ਼ੋਭਿਤ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੰਗਤ ਇੱਥੇ ਨਤਮਸਤਕ ਹੋਣ ਲਈ ਆਉਂਦੀ ਰਹਿੰਦੀ ਹੈਗੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਗੁਰੂ ਘਰ ਜਿਹੜੇ ਆ ਇਹ ਬਣੇ ਹੋਏ ਨੇ। ਇਧਰੋਂ ਵੀ ਦਰਸ਼ਨ ਕਰਾਂਗੇ ਆਪਾਂ, ਗੁਰੂ ਘਰ ਦੇ ਬਹੁਤ ਸੋਹਣੇ ਬਣੇ ਹੋਏ ਨੇ ਜੀ। ਤੁਸੀਂ ਦੇਖ ਸਕਦੇ ਜਿਹੜੇ ਪਿੱਲਰ ਵਗੈਰਾ ਬਣੇ, ਇਹਦੇ ਵਿੱਚ ਲਾਈਟਨਿੰਗ ਦਾ ਅੱਛਾ ਅਰੇਂਜਮੈਂਟ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ, ਬਹੁਤ ਸੋਹਣਾ, ਕਾਫੀ ਸੋਹਣਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ, ਝੂਮਰ ਲੱਗੇ ਹੋਏ ਨੇ। ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਰੂਪ ਦੇ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰੂਪ ਲੱਗੇ ਹੋਏ ਨੇ। ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਾਂਗੇ। ਵਾਹਿਗੁਰੂ। ਇਹ ਨੇ ਸੁੱਖ ਆਸਣ ਸਥਾਨ ਇਸ ਜਗ੍ਹਾ ਦੇ, ਜਿੱਥੇ ਬਾਬਾ ਜੀ ਰਾਤ ਨੂੰ ਆਰਾਮ ਕਰਦੇ ਨੇ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਜੋਤ ਸਾਹਿਬ ਦੇ ਆਪਾਂ ਪਹਿਲਾਂ ਹੀ ਦਰਸ਼ਨ ਕਰ ਲਏ ਸਨ ਤੇ ਇਹਦੇ ਨਾਲ ਹੀ ਮੈਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਰੁਕਿਆ ਹੋਇਆ। ਬਹੁਤ ਸੋਹਣੇ ਦਰਸ਼ਨ ਹੋ ਰਹੇ ਨੇ, ਦਰਸ਼ਨ ਦੀਦਾਰੇ ਤੇ ਬਹੁਤ ਸੁੰਦਰ ਰੁਮਾਲਿਆਂ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕੀਤੇ ਤੇ ਜੋ ਵੀ ਮੇਰੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਯਾਰ, ਦੁੱਖਾਂ ਕਲੇਸ਼ਾਂ ਤੋਂ ਨਾਸ ਹੋਵੇ ਜੀ। ਇਹਦੇ ਨਾਲ ਆਪਾਂ ਬਾਹਰ ਚੱਲਦੇ ਹਾਂ।
ਪ੍ਰਸ਼ਾਦ ਲੈ ਕੇ ਤੇ ਆਪਾਂ ਅਗਲੇ ਡੈਸਟੀਨੇਸ਼ਨ ਤੇ ਪਹੁੰਚਦੇ ਹਾਂ ਜੀ। ਇਹ ਹੈ ਇਸ ਤਰ੍ਹਾਂ ਦੇ ਸਾਹਮਣੇ ਲੰਗਰ ਹਾਲ, ਅੰਦਰ ਜੋੜੇ ਲੈ ਕੇ ਜਾਣਾ ਮਨਾ ਹੈ। ਇਹ ਲੰਗਰ ਹਾਲ ਬਣਿਆ ਹੋਇਆ ਹੈ, ਜਦੋਂ ਕੋਈ ਦਿਨ ਤਿਉਹਾਰ ਗੁਰਪੁਰਬ ਆਉਂਦੇ ਉਸ ਵੇਲੇ ਇੱਥੇ ਲੰਗਰ ਸਜਾਏ ਜਾਂਦੇ ਹਨ। ਇਸ ਤਰ੍ਹਾਂ ਵੀ ਇੱਥੇ ਗੁਰਦੁਆਰਾ ਸਾਹਿਬ, ਤਿੰਨ ਗੁਰਦੁਆਰਾ ਸਾਹਿਬ ਹੋਰ ਆ, ਉਧਰ ਦੋਵਾਂ ਦੇ ਵਿੱਚ ਵੀ ਲੰਗਰ ਚੱਲਦੇ ਰਹਿੰਦੇ ਆ ਦਿਨ ਪਰ ਰਾਤ। ਇਸ ਕਰਕੇ ਇੱਧਰ ਘੱਟ ਹੀ ਹੈ। ਇਹ ਜਿਹਦਾ ਇਹਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈਗਾ ਜੀ, ਉਹ ਨਗਰ ਦੀ ਕਮੇਟੀ ਦੇ ਅੰਡਰ ਹੈ, ਇੱਥੋਂ ਦੇ ਲੋਕਲ ਕਮੇਟੀ ਦੇ। ਤੇ ਤੁਸੀਂ ਆਓ, ਕਢਾਣੀ ਕਲਾਂ ਦੇ ਵਿੱਚ ਦਰਸ਼ਨ ਕਰੋ। ਤੇ ਇੱਧਰ ਬਹੁਤ ਅੱਛੇ ਜਨਰੇਟਰ ਸਾਇਲੈਂਟ ਲੱਗੇ ਆ, ਬਿਜਲੀ ਬੁਜਲੀ ਜਾਈ ਜਾਵੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਆ। ਇਸ ਦੇ ਨਾਲ ਤੁਹਾਤੋਂ ਮੈਂ ਇਜਾਜ਼ਤ ਚਾਹਾਂਗਾ। ਅਗਰ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਸੰਗਤ ਜੀ ਮਾਫ ਕਰਨਾ, ਤੇ ਵਾਹਿਗੁਰੂ ਅੱਗੇ ਅਰਦਾਸ ਕਰਨਾ ਕਿ ਇੱਦਾਂ ਦੇ ਦਰਸ਼ਨ ਮੈਂ ਤੁਹਾਨੂੰ ਕਰਾਉਂਦਾ ਰਹਾਂ ਦਿਨ ਪਰ ਰਾਤ। ਵਾਹਿਗੁਰੂ ਮਿਹਰ ਕਰਨ, ਇਹ ਮੇਰੀ ਬੇਨਤੀ ਆਪ ਜੀ ਨੂੰ, ਗੁਰੂ ਸਾਹਿਬ ਅੱਗੇ ਬੇਨਤੀ ਕਰਨਾ। ਅੱਗੇ ਦੇਖਦੇ ਹਾਂ ਬਾਬਾ ਜੀ ਜਿੱਧਰ ਲੈ ਕੇ ਜਾਣਗੇ ਆਪਾਂ ਚੱਲਾਂਗੇ, ਤੇ ਤੰਦਰੁਸਤੀਆਂ ਦੇਣ ਸਭ ਨੂੰ। ਤੇ ਜਿਸ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਤੁਹਾਨੂੰ ਮੈਂ ਗੁਰੂ ਘਰਾਂ ਦਾ ਜਾਂ ਹੋਰ ਕੋਈ ਵੀਡੀਓਸ ਹੁੰਦੀ ਆ, ਕੋਈ ਮੇਲੇ ਹੁੰਦੇ ਨੇ, ਉਹਨਾਂ ਦੇ ਮੈਂ ਦਰਸ਼ਨ ਤੁਹਾਨੂੰ ਕਰਾ ਸਕਾਂ ਤੇ ਉਹਨਾਂ ਦਾ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਆਉਂਦਾ ਰਹੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ, ਰੱਬ ਰਾਖਾ ਜੀ।